ਜਿੱਥੇ ਇਸ ਵੇਲੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ, ਪਰਿਵਾਰ ਵਿਛੜ ਰਹੇ ਨੇ, ਘਰ ਤਬਾਹ ਹੋ ਰਹੇ ਨੇ, ਜ਼ਿੰਦਗੀ ਦੇ ਵਿੱਚ ਜੋ ਕੁਝ ਵੀ ਇਕੱਠਾ ਕੀਤਾ ਆਪਣੀ ਅੱਖਾਂ ਸਾਹਮਣੇ ਤਬਾਹ ਹੁੰਦਾ ਲੋਕ ਦੇਖ ਰਹੇ ਨੇ, ਉੱਥੇ ਸਿਆਸਤਦਾਨਾਂ ਦੀ ਸਿਆਸਤ ਅਜੇ ਵੀ ਰੁਕਦੀ ਨਜ਼ਰ ਨਹੀਂ ਆ ਰਹੀ ਹੈ। ਦਰਅਸਲ ਇਸ ਦੌਰਾਨ ਗਹਿਮਾ ਗਹਿਮੀ ਦੋ ਵੱਡੇ ਲੀਡਰਾਂ ਦੇ ਵਿੱਚ ਦੇਖਣ ਨੂੰ ਮਿਲੀ, ਜਿੱਥੇ ਕਿ ਹੜ੍ਹਾਂ ਦਾ ਜਾਇਜ਼ਾ ਲੈਣ ਆਏ ਦੋ ਲੀਡਰ ਆਪਸ ਦੇ ਵਿੱਚ ਭਿੜ ਗਏ। ਦਰਅਸਲ ਸੁਲਤਾਨਪੁਰ ਲੋਧੀ ਦੇ ਹੜ੍ਹ ਪ੍ਰਭਾਵਿਤ ਮੰਡ ਇਲਾਕੇ ਦੇ ਲੋਕਾਂ ਨਾਲ ਰਾਬਤਾ ਕਾਇਮ ਕਰਨ ਆਏ ਐਲਓਪੀ ਪ੍ਰਤਾਪ ਸਿੰਘ ਬਾਜਵਾ ਅਤੇ ਆਜ਼ਾਦ ਵਿਧਾਇਕ Rana Inder Pratap ਵਿਚਕਾਰ ਤਕਰਾਰ ਦੇਖਣ ਨੂੰ ਮਿਲੀ ਹੈ। ਵੀਡੀਓ 'ਚ ਦੇਖਿਆ ਜਾ ਸਕਦਾ ਹੈ ਕਿ ਪ੍ਰਤਾਪ ਸਿੰਘ ਬਾਜਵਾ ਅਤੇ ਸਾਬਕਾ ਕਾਂਗਰਸੀ ਵਿਧਾਇਕ ਨਵਤੇਜ ਚੀਮਾ ਇੱਕ ਖਾਸ ਕਿਸਮ ਦੇ ਟੈਂਕਰ ਵਰਗੀ ਖਾਸ ਗੱਡੀ 'ਚ ਸਵਾਰ ਹੋ ਕੇ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮਿਲਣ ਲਈ ਪਾਣੀ ਵਿੱਚ ਜਾ ਰਹੇ ਸਨ, ਜਿਸ ਦੀ ਵਰਤੋਂ ਰੱਖਿਆ ਏਜੰਸੀਆਂ ਮੁਸ਼ਕਲ ਥਾਵਾਂ ਤੇ ਜਾਣ ਦੇ ਲਈ ਕਰਦੀਆਂ ਨੇ। ਇਸੇ ਦੌਰਾਨ ਰਸਤੇ ਵਿੱਚ ਆਜ਼ਾਦ ਵਿਧਾਇਕ Rana Inder Pratap ਖੜੇ ਹੋ ਕੇ ਇੱਕ ਪੱਤਰਕਾਰ ਦੇ ਨਾਲ ਇੰਟਰਵਿਊ ਕਰ ਰਹੇ ਸਨ ਤਾਂ ਐਲਓਪੀ ਬਾਜਵਾ ਦਾ ਕਾਫਲਾ ਰੁਕ ਗਿਆ, ਜਿਸ ਨੂੰ Rana Inder Pratap ਨੇ ਅਣਦੇਖਾ ਕਰ ਦਿੱਤਾ ਅਤੇ ਫਿਰ ਜਦੋਂ ਡਰਾਈਵਰ ਨੇ ਇਸ ਵਾਹਨ ਨੂੰ ਅੱਗੇ ਕਰਨਾ ਸ਼ੁਰੂ ਕੀਤਾ ਤਾਂ mla Rana Inder Pratap ਨਾਲ ਉਸ ਦੀ ਹਲਕੀ ਟੱਕਰ ਹੋ ਗਈ, ਜਿਸ ਕਰਕੇ ਉਹਨਾਂ ਦੇ ਸਮਰਥਕ ਗੁੱਸੇ ਵਿੱਚ ਆ ਗਏ। ਤਾਂ ਪ੍ਰਤਾਪ ਸਿੰਘ ਬਾਜਵਾ ਨੇ ਉਹਨਾਂ ਨੂੰ ਰਸਤੇ ਤੋਂ ਹਟਣ ਦੇ ਲਈ ਕਿਹਾ ਤੇ ਫਿਰ ਕਿਹਾ ਕਿ ਇਹ ਠੀਕ ਨਹੀਂ ਲੱਗਦਾ, ਜਿਸ ਤੋਂ ਬਾਅਦ ਮਾਮੂਲੀ ਤਕਰਾਰ ਤੋਂ ਬਾਅਦ Rana Inder Pratap ਪਿੱਛੇ ਹਟ ਗਏ। ਪਰ ਇਸ ਮਾਮਲੇ ਨੂੰ ਕਾਂਗਰਸ ਦੇ ਅੰਦਰੂਨੀ ਟਕਰਾਅ ਨਾਲ ਵੀ ਜੋੜਿਆ ਜਾ ਰਿਹਾ ਹੈ, ਕਿਉਂਕਿ ਹਾਲ ਹੀ ਦੇ ਵਿੱਚ ਦਿੱਲੀ 'ਚ ਹੋਈ ਕਾਂਗਰਸੀ ਹਾਈ ਕਮਾਂਡ ਦੀ ਮੀਟਿੰਗ 'ਚ ਸਾਰੇ ਸੀਨੀਅਰ ਕਾਂਗਰਸੀ ਆਗੂ ਆਪਣੀਆਂ ਸ਼ਿਕਾਇਤਾਂ ਨੂੰ ਹੱਲ ਕਰਵਾਉਣ ਦੇ ਲਈ ਇਕੱਠੇ ਹੋਏ ਸਨ, ਪਰ Rana Inder Pratap ਦੇ ਪਿਤਾ ਰਾਣਾ ਗੁਰਜੀਤ ਇਸ ਮੀਟਿੰਗ ਵਿੱਚ ਮੌਜੂਦ ਨਹੀਂ ਸਨ। ਇਸ ਦਾ ਕਾਰਨ ਉਹਨਾਂ ਦਾ ਵਿਦੇਸ਼ ਦੌਰਾ ਵੀ ਹੋ ਸਕਦਾ ਹੈ, ਪਰ ਉਹ ਹਾਜ਼ਰ ਨਹੀਂ ਹੋਏ ਅਤੇ Rana Inder Pratap ਨੇ ਸੁਲਤਾਨਪੁਰ ਲੋਧੀ ਵਿੱਚ ਕਾਂਗਰਸ ਉਮੀਦਵਾਰ ਨਵਤੇਜ ਚੀਮਾ ਦੇ ਖਿਲਾਫ ਇੱਕ ਆਜ਼ਾਦ ਉਮੀਦਵਾਰ ਵਜੋਂ ਪਿਛਲੀ ਵਿਧਾਨ ਸਭਾ ਚੋਣ ਲੜੀ ਸੀ ਅਤੇ ਪੰਜਾਬ ਦੇ ਇਕਲੌਤੇ ਆਜ਼ਾਦ ਵਿਧਾਇਕ ਵਜੋਂ ਜਿੱਤਣ ਮਗਰੋਂ ਵਿਧਾਇਕ ਦਾ ਦਰਜਾ ਪ੍ਰਾਪਤ ਕੀਤਾ ਸੀ। ਹਾਲ ਹੀ ਦੇ ਵਿੱਚ ਪੰਜਾਬ ਦੇ ਮੁਖੀ ਰਾਜਾ ਵੜਿੰਗ ਅਤੇ Partap Bajwa ਨੇ ਨਵਤੇਜ ਚੀਮਾ ਦੇ ਸਮਰਥਨ ਵਿੱਚ ਇੱਕ ਰੈਲੀ ਵੀ ਕੀਤੀ ਸੀ ਅਤੇ Rana Inder Pratap ਨੇ ਉਸੇ ਦਿਨ ਇੱਕ ਰੈਲੀ ਕਰਕੇ ਇਸ ਦਾ ਜਵਾਬ ਦਿੱਤਾ ਸੀ। ਗੱਲ ਹੁਣ ਤਕਰਾਰ ਦੀ ਕਰਦੇ ਹਾਂ ਜੋ ਦੋ ਵੱਡੇ ਸਿਆਸਤਦਾਨਾਂ ਵਿਚਕਾਰ ਹੋਈ ਹੈ। ਇਸ ਦੌਰਾਨ ਮੌਕੇ ਤੇ ਕੀ ਮਾਹੌਲ ਬਣਿਆ, ਕੀ ਬਹਿਸ ਹੋਈ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਤੁਸੀਂ ਅੱਗੇ ਵੀ ਜਾਂਦੇ ਹੋ, ਮੈਂ ਤਾਂ ਬਾਜਵਾ ਸਾਹਿਬ ਦੇ ਦਫ਼ਤਰ ਵੀ ਚਲੇ ਜਾਂਦੇ ਹੁੰਦੇ ਹੋ।
ਚਲੋ ਕੋਈ ਗੱਲ ਨਹੀਂ ਬੇਟਾ, ਜਗ੍ਹਾ ਦੇ ਦਿਓ ਫਿਰ ਸੱਤ ਵਜੇ। ਬੇਟਾ, ਸੱਤ ਵਜੇ ਕੀ ਕਹਿੰਦੇ ਸਾਈਡ ਤੇ
ਮੈਂ ਤਾਂ
ਸਾਈਡ ਤੇ ਚੰਗਾ ਨਹੀਂ ਲੱਗਦਾ, it is not right.
ਮੈਂ ਮੈਂ ਤਾਂ ਬਾਜਵਾ ਮੈਂ ਤਾਂ ਸਾਈਡ ਤੇ, ਰਾਣਾ ਜੀ ਖੜੇ ਆ।
ਥੋੜਾ ਜਿਹਾ ਸਾਈਡ ਤੇ। ਕੋਈ ਗੱਲ ਨਹੀਂ।
ਆ ਲਿਆ ਗਿਆ ਹੁਣ ਮੇਰੀ ਥੋੜਾ ਜਿਹਾ।
ਆਇਆ ਨਹੀਂ ਆਇਆ ਆਇਆ ਨਹੀਂ ਲੋੜ ਹੀ। ਜਦੋਂ ਪਰਾਰ ਬੰਨ ਟਿਕਾਣਾ ਕਿੱਥੇ ਆਈ? ਮੈਂ ਘਰ ਮੈਂ ਸੁੱਤਾ ਥਾ, ਉਦੋਂ ਸੌ ਨਹੀਂ ਦਿੱਤਾ। ਇਹ ਲੱਗਦਾ ਜਾਮੀ ਉਹ ਬਣਦੇ ਆ ਦਰਿਆ ਪੰਜਾ ਹੈ ਗੰਡਾ ਉਹ ਅਫਸਰ ਨੂੰ ਲਿਆਂਦੇ ਕੋਈ ਜਾਂਦੇ।
ਇਹ ਤੂੰ ਕੋਈ ਚੱਲ ਮਾਰ।